ਡੀ ਐਡਿਕਸ਼ਨ ਸੈਂਟਰ ਖੋਲ੍ਹਣੇ ਇਸ ਕਰਕੇ ਜ਼ਰੂਰੀ ਨੇ ਕਿ ਜਿਹੜਾ ਬੰਦਾ ਡਰੱਗ ਐਡਿਕਟ ਬਣ ਗਿਆ, ਉਹਨੂੰ ਡੀਟੌਕਸੀਫਾਈ ਕਰਨਾ, ਉਹਨੂੰ ਮਤਲਬ ਉਹਨੂੰ ਠੀਕ ਕਰੋ, ਉਹਦੇ ਵਾਸਤੇ ਐਡਮਿਸ਼ਨ ਜ਼ਰੂਰੀ ਹੈ। ਉਹ O P D treatment, out patient treatment 'ਚ ਨਹੀਂ ਠੀਕ ਹੋ ਸਕਦਾ। ਅਗਰ ਘਰ ਵੀ ਕਰੋਗੇ ਤੇ ਘਰੋਂ ਤੁਹਾਡੇ ਮਤਲਬ ਆਪਣੇ ਮਾਂ-ਬਾਪ ਦੇ ਆਖੇ ਨਹੀਂ ਲੱਗੇਗਾ, ਉਹ ਦਵਾਈ ਵੀ ਖਾਂਦਾ ਰਹੇਗਾ ਤੇ ਨਸ਼ਾ ਵੀ ਕਰਦਾ ਰਹੇਗਾ। ਮਤਲਬ ਉਹਨੂੰ ਇੰਨੇ ਦਿਮਾਗ ਦੇ ਵਿੱਚ ਉਹਨੂੰ ਇਹ ਨਹੀਂ ਪਤਾ ਕਿ ਮੈਂ ਨਸ਼ਾ ਕਰ ਰਿਹਾ। ਉਹ ਕਹਿੰਦਾ, ਨਹੀਂ ਨਹੀਂ, ਮੈਂ ਨਸ਼ਾ ਨਹੀਂ ਕਰਦਾ, ਸਾਰੀ ਦੁਨੀਆ ਕਰਦੀ ਹੈ।
ਤੁਸੀਂ ਅ, ਉਹਨਾਂ ਨਾਲੋਂ, ਹੋਰਾਂ ਨਾਲੋਂ ਡਿਫਰੈਂਟ ਕਿਵੇਂ ਟਰੀਟ ਕਰਦੇ ਹੋ, ਕੀ ਮਾਹੌਲ ਦੇ?
ਉੱਥੇ ਕੋਈ ਕੁੱਟਮਾਰ ਨਹੀਂ ਕਰਦੇ ਜਿਸ ਤਰ੍ਹਾਂ ਦੂਸਰੇ ਸੈਂਟਰਾਂ 'ਚ ਹੁੰਦੀ ਹੈ। ਹੈਂ। ਔਰ ਦੂਸਰਾ ਹੈ ਸਭ ਤੋਂ ਕਿ ਅਧਿਆਤਮਿਕ ਪੱਖ ਨਾਲ ਉਹਨਾਂ ਨੂੰ ਜੋੜੀਦਾ। ਦੂਸਰੇ ਸੈਂਟਰਾਂ ਜਿੱਥੇ ਮਾਰ ਕੁੱਟ ਹੈ, ਜਿੱਥੇ ਸਗੋਂ ਨਸ਼ੇ ਦਿੰਦੇ ਵੀ ਜਾਂਦੇ ਨੇ, ਉੱਥੇ ਜਿਹੜਾ ਤੰਬਾਕੂ ਦਾ ਨਸ਼ਾ, ਸਿਗਰਟਾਂ ਦਿੰਦੇ ਨੇ।
ਤੁਸੀਂ ਆਰਮੀ 'ਚ ਸੀਗੇ ਜੀ, ਅ, ਉਦੋਂ ਕਿਵੇਂ ਫਿਰ ਤੁਹਾਨੂੰ ਅ, ਕਿਹੜੀ ਚੀਜ਼ ਨੇ ਤੁਹਾਨੂੰ ਅ, ਮਜਬੂਰ ਕੀਤਾ ਕਹਿ ਲਓ, ਜਾਂ ਤੁਹਾਨੂੰ ਤੁਸੀਂ ਪੱਕੇ ਹੋ ਗਏ ਵੀ ਮੈਂ ਇਹੀ ਕੰਮ ਕਰਨਾ?
ਮੈਨੂੰ ਸ਼ੌਕ ਸੀ ਕਿ ਇਹਨਾਂ ਦਾ ਨਸ਼ਾ, ਇਹ ਜ਼ਿੰਦਗੀਆਂ ਬਰਬਾਦ ਕਰ ਰਹੇ, ਆਪਣੀ ਜਵਾਨੀ, ਆਪਣੀ ਫੈਮਿਲੀ ਦਾ ਡੈਵਸਟੇਸ਼ਨ ਕਰ ਰਹੇ ਨੇ ਤੇ ਹਰ ਪਾਸਿਓਂ ਮਤਲਬ ਇਹ ਨੁਕਸਾਨ ਕਰਦੇ ਨੇ, ਇਹਨਾਂ ਨੂੰ ਹੱਲ ਕਰੀਏ।
babushahi ਦੇਖ ਰਹੇ ਹੋ ਤੁਸੀਂ, Kalgidhar Trust ਵੱਲੋਂ ਅਕਾਲ ਡਰੱਗ ਡੀ ਐਡਿਕਸ਼ਨ ਸੈਂਟਰ ਜਿਹੜੇ ਅ, ਇਸ ਤੋਂ ਪਹਿਲਾਂ ਵੀ ਖੋਲ੍ਹੇ ਗਏ ਸੀ, ਉਹਦੇ ਵਿੱਚ ਕਾਫੀ ਅ, ਕੰਮ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਕਿ ਅ, ਵੱਧ ਤੋਂ ਵੱਧ ਜਿਹੜੇ ਲੋਕ ਨੇ ਜਿਹੜੇ ਅ, ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਉਹਨਾਂ ਨੂੰ ਬਚਾਇਆ ਜਾ ਸਕੇ। ਇਸੇ ਸਿਲਸਿਲੇ 'ਚ ਇੱਕ ਹੋਰ ਡੀ ਐਡਿਕਸ਼ਨ ਸੈਂਟਰ ਇਹਨਾਂ ਵੱਲੋਂ ਖੋਲ੍ਹਿਆ ਜਾ ਰਿਹਾ ਚੂਨੀ ਕਲਾਂ ਵਿਖੇ, ਅ, ਉਸ ਬਾਰੇ ਗੱਲਬਾਤ ਕਰਾਂਗੇ ਤੇ ਹੁਣ ਤੱਕ ਦੇ ਅ, ਇਹਨਾਂ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ। ਡਾਕਟਰ ਰਜਿੰਦਰ ਸਿੰਘ ਜਿਹੜੇ ਕਿ ਡਾਇਰੈਕਟਰ ਨੇ ਅਕਾਲ ਡਰੱਗ ਡੀ ਐਡਿਕਸ਼ਨ ਸੈਂਟਰ ਦੇ, ਉਹ ਸਾਡੇ ਨਾਲ ਮੌਜੂਦ ਨੇ। ਅ, ਡਾਕਟਰ ਸਾਹਿਬ, ਅ, ਕਿਵੇਂ ਸਬੱਬ ਬਣਿਆ ਇਹ ਤੀਜਾ ਸੈਂਟਰ ਖੋਲ੍ਹਣ ਦੀ, ਕਿਉਂ ਨੌਬਤ ਆਈ?
ਹਾਂ, ਇੱਕ ਤਾਂ ਵੱਡੀ ਵਜ੍ਹਾ ਇਹ ਹੈ ਕਿ ਜਿਹੜਾ ਡਰੱਗ ਐਡਿਕਸ਼ਨ ਦਾ ਜਾਂ ਡਰੱਗ ਅਬਿਊਜ਼ ਦਾ ਜਿਹੜਾ ਪ੍ਰੋਬਲਮ ਹੈ, ਉਹ ਵੱਧ ਰਿਹਾ, ਦੁਨੀਆ ਵਿੱਚ ਵੱਧ ਰਿਹਾ, ਹਿੰਦੁਸਤਾਨ 'ਚ ਵੱਧ ਰਿਹਾ ਔਰ Punjab ਵਿੱਚ ਵੀ ਵੱਧ ਰਿਹਾ। ਔਰ ਡੀ ਐਡਿਕਸ਼ਨ ਸੈਂਟਰ ਖੋਲ੍ਹਣੇ ਇਸ ਕਰਕੇ ਜ਼ਰੂਰੀ ਨੇ ਕਿ ਜਿਹੜਾ ਬੰਦਾ ਡਰੱਗ ਐਡਿਕਟ ਬਣ ਗਿਆ, ਉਹਨੂੰ ਡੀਟੌਕਸੀਫਾਈ ਕਰਨਾ, ਉਹਨੂੰ ਮਤਲਬ ਉਹਨੂੰ ਠੀਕ ਕਰੋ, ਉਹਦੇ ਵਾਸਤੇ ਐਡਮਿਸ਼ਨ ਜ਼ਰੂਰੀ ਹੈ। ਉਹ O P D treatment, out patient treatment 'ਚ ਨਹੀਂ ਠੀਕ ਹੋ ਸਕਦਾ, ਕਿਉਂਕਿ ਉਹ ਉਹ ਇੱਕ ਤਾਂ ਉਹਦੇ 'ਚ ਬੜਾ ਡਿਫਾਇੰਸ ਹੁੰਦਾ, ਉਹ ਮੰਨਦਾ ਹੀ ਨਹੀਂ। ਹਾਂ, ਅਤੇ ਉੱਥੋਂ ਅਗਰ ਘਰ ਵੀ ਕਰੋਗੇ ਤਾਂ ਘਰੋਂ ਤੁਹਾਡੇ ਮਤਲਬ ਆਪਣੇ ਮਾਂ ਬਾਪ ਦੇ ਆਖੇ ਨਹੀਂ ਲੱਗੇਗਾ, ਉਹ ਦਵਾਈ ਵੀ ਖਾਂਦਾ ਰਹੇਗਾ ਅਤੇ ਨਸ਼ਾ ਵੀ ਕਰਦਾ ਰਹੇਗਾ। ਉੱਥੇ ਸਾਡੇ ਕੋਲ ਨਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇੱਕ ਤਾਂ ਉੱਥੇ ਸਿਕਿਉਰਿਟੀ ਸਟਾਫ ਹੁੰਦਾ, ਉਹ ਬਾਹਰ ਨਹੀਂ ਬਾਹਰ ਜਾ ਨਹੀਂ ਸਕਦੇ, ਇਸ ਕਰਕੇ ਉਹਨਾਂ ਨੂੰ ਮਜਬੂਰੀ ਉੱਥੇ ਰਹਿਣਾ ਪੈਂਦਾ।
ਪਹਿਲੇ ਪਹਿਲੇ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਦਾ। ਉਹ ਕਹਿੰਦੇ ਨੇ ਕਿੱਥੋਂ ਛੱਡ ਕੇ, ਆਪਣੇ ਮਾਂ ਪਿਓ ਨਾਲ ਬਹੁਤ ਲੜਦੇ ਨੇ, ਕਿਉਂ ਤੁਸੀਂ ਸਾਨੂੰ। ਉਹ ਵਿਚਾਰੇ ਝੂਠ ਮਾਰ ਕੇ ਕਈ ਦਫਾ ਲੈ ਕੇ ਆਉਂਦੇ ਨੇ ਕਿ ਤੈਨੂੰ ਗੁਰਦੁਆਰੇ ਮੱਥਾ ਟਿਕਾਣਾ, ਤੂੰ ਆ ਜਾ ਇੱਥੇ ਹੈ। ਜਾਂ ਕਈ ਦਫਾ ਇੰਨੀ ਸ਼ਰਾਬ ਪਿਲਾਉਂਦੇ ਨੇ ਹੈ ਹੈ ਕਿ ਉਹ ਬੇਹੋਸ਼ ਹੋ ਜਾਂਦਾ, ਬੇਹੋਸ਼ ਹੋ ਕੇ ਲੈ ਕੇ ਆਉਂਦੇ, ਕਿਉਂਕਿ ਹੁਣ ਤਾਂ ਮੰਨਦਾ ਨਹੀਂ। ਮਤਲਬ ਉਹਨੂੰ ਇੰਨੇ ਦਿਮਾਗ ਦੇ ਵਿੱਚ ਉਹਨੂੰ ਇਹ ਨਹੀਂ ਪਤਾ ਕਿ ਮੈਂ ਨਸ਼ਾ ਕਰ ਰਿਹਾ। ਉਹ ਕਹਿੰਦਾ ਨਹੀਂ ਨਹੀਂ, ਮੈਂ ਨਸ਼ਾ ਨਹੀਂ ਕਰਦਾ, ਸਾਰੀ ਦੁਨੀਆ ਕਰਦੀ ਹੈ। ਮਤਲਬ ਇਹੋ ਜਿਹੀਆਂ ਗੱਲਾਂ ਉਹਦੇ ਦਿਮਾਗ 'ਚ ਬੜੀਆਂ ਹੁੰਦੀਆਂ, ਉਹਨੂੰ ਲੈਕ ਆਫ ਇਨਸਾਈਟ ਹੈ, ਸੂਝੀ ਨਹੀਂ ਆ ਉਹਨੂੰ। ਤਾਂ ਉਹਨੂੰ ਵਿਚਾਰੇ ਇੱਦਾਂ ਲੈ ਕੇ ਆਉਂਦੇ ਨੇ ਔਰ ਉਹ ਤਰਲੇ ਮਾਰਦੇ ਨੇ ਮਾਂ ਬਾਪ ਸਾਡੇ ਕਿ ਇਹਨੂੰ ਤੁਸੀਂ ਰੱਖੋ, ਇਹਨਾਂ ਨੂੰ ਠੀਕ ਕਰੋ, ਸਾਡਾ ਨਰਕ ਬਣ ਗਿਆ ਘਰ। ਅਤੇ ਉਹਨਾਂ ਨੂੰ ਜਦੋਂ ਅਸੀਂ ਉੱਥੇ ਦਾਖਲ ਕਰਦੇ ਹਾਂ, ਉਹਨਾਂ ਨੂੰ ਫਿਰ ਡੀਟੋਕਸੀਫਾਈ ਕਰਦਾ, ਅਸੀਂ ਦਵਾਈਆਂ ਦੇਣੀਆਂ ਨਾਲ। ਅਸੀਂ ਇਹ ਨਹੀਂ ਕਹਿੰਦੇ ਕਿ ਸਿਰਫ ਉਹਨੂੰ ਛੁਡਾ ਹੀ ਦੇਣਾ, ਸਾਰੇ ਨਸ਼ੇ ਛੁਡਾ ਤੇ ਕੋਈ ਨਾ, ਉਹਨੂੰ ਬਕਾਇਦਾ ਦਵਾਈ ਦਿੰਦੀ ਆ। ਉਹਨਾਂ ਨੂੰ ਜਿਹੜੇ ਜਿਹੜੇ ਸਿੰਪਟਮ ਹੁੰਦੇ ਨੇ, ਨੀਂਦ ਨਹੀਂ ਆਉਂਦੀ, ਨੀਂਦ ਦੀ ਦਵਾਈ ਦਿੱਤੀ ਹੈ, ਟੈਨਸ਼ਨ ਹੁੰਦੀ ਹੈ, ਉਹਦੀ ਦਵਾਈ ਦਿੰਦੇ ਹਾਂ, ਬਲੱਡ ਪ੍ਰੈਸ਼ਰ ਵੱਧ ਜਾਂਦਾ ਜਾਂ ਘੱਟ ਜਾਂਦਾ, ਉਹਦੀ ਦਵਾਈ ਦਿੰਦੇ ਹਾਂ। ਅਤੇ ਉਹ ਹੌਲੀ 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 ਪੰਜ ਸੱਤ ਦਿਨ ਬਾਅਦ ਹੀ ਕਹਿੰਦਾ ਕਿ ਤੁਸੀਂ ਮਾਂ ਪਿਓ ਨੇ ਸਾਡੇ ਬਹੁਤ ਅੱਛਾ ਕੀਤਾ ਕਿ ਮੈਨੂੰ ਲੈ ਆਏ ਇੱਥੇ, ਨਹੀਂ ਤਾਂ ਉਹ ਕਹਿੰਦੇ ਸੀ ਕਿ ਮੈਂ ਜਾ ਕੇ ਨਸ਼ਾ ਹੋਰ ਕਰਾਂਗਾ, ਹੈਂ, ਫਿਰ ਸੂਝ ਸੂਝੀ ਆਉਂਦੀ ਹੈ। ਫਿਰ ਹੌਲੀ ਹੌਲੀ ਉਹ ਠੀਕ ਹੁੰਦੇ ਨੇ। ਕਈ ਬੰਦੇ ਤਾਂ ਐਸੇ ਠੀਕ ਹੋ ਗਏ ਕਿ ਸਾਡੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਮਾਂ ਪਿਓ, ਉਹ ਕਹਿੰਦੇ ਨੇ ਕਿ ਤੁਸੀਂ ਸਾਡਾ ਘਰ ਇੱਕ ਜੰਨਤ ਬਣਾ ਤਾ ਹੈ। ਇੱਕ ਮੈਨੂੰ ਯਾਦ ਆ ਗਿਆ ਇੱਕ ਪੇਸ਼ੈਂਟ ਜਿਹੜਾ ਉੱਥੇ ਜਦੋਂ ਉਹ ਦਾਖਲ ਹੋ ਕਰਾਉਣ ਆਇਆ ਸੀ, ਪਿਓ ਪਿਓ ਅੰਦਰ ਵੜਦਾ ਸੀ, ਉਹ ਬਾਹਰ ਨਿਕਲਦਾ ਸੀ, ਔਰ ਆਪਸ ਦੇ ਵਿੱਚ ਲੜ ਪਏ ਤਾਂ ਕਮੀਜ਼ ਫਟ ਗਈ, ਦੋਵਾਂ ਦੀਆਂ ਕਮੀਜ਼ਾਂ ਫਟ ਗਈਆਂ, ਹੈਂ ਹੈਂ ਅਤੇ ਅਲਟੀਮੇਟਲੀ ਉਹ ਉਹਨੂੰ ਦਾਖਲ ਕਰ ਲਿਆ, ਟੀਕਾ ਲਾਇਆ ਉਹਨੂੰ ਅਤੇ ਟੀਕਾ ਦਾਖਲ ਹੋ ਗਿਆ। ਉਹ ਦੋ ਤਿੰਨ ਚਾਰ ਹਫ਼ਤੇ ਪੰਜ ਹਫ਼ਤੇ ਰਿਹਾ, ਠੀਕ ਹੋ ਗਿਆ। ਫਿਰ ਉੱਥੋਂ ਐਬਸਕਾਂਡ ਕਰ ਗਿਆ। ਐਬਸਕਾਂਡ ਦਾ ਮਤਲਬ ਨੱਠ ਗਿਆ, ਫਿਰ ਵੀ ਨੱਠ ਗਿਆ। ਦੇਖੋ, ਅੱਛਾ, ਨੱਠ ਕੇ ਚਲਾ ਗਿਆ। ਫਿਰ ਪਿਓ ਲੈ ਕੇ ਆਇਆ ਉਹਨੂੰ, ਫਿਰ ਹਾਂ ਫਿਰ ਲੈ ਕੇ ਆਇਆ, ਫਿਰ ਕੀਤਾ ਦਾਖਲ। ਔਰ ਉਸ ਤੋਂ ਬਾਅਦ ਅਸੀਂ ਉੱਥੇ ਨਾ ਇੱਕ ਸਾਡਾ ਸੈਂਟਰ ਹੈ ਜਿੱਥੇ ਕਿ ਅਸੀਂ ਮਤਲਬ ਅਧਿਆਤਮਿਕ ਪੱਖ ਵੀ ਜ਼ਿਆਦਾ ਜ਼ੋਰ ਦਿੰਦੇ ਹਾਂ। ਫਿਰ ਉਹਨੂੰ ਉਹਦੇ ਵੱਲ ਉਹ ਬੜਾ ਇੰਟਰਸਟ ਹੋ ਗਿਆ ਉਹਨੂੰ, ਹੈ ਪਾਠ ਕਰਿਆ ਕਰੇ, ਪ੍ਰੇਅਰਸ ਕਰਿਆ ਕਰੇ, ਅਤੇ ਉਹ ਹੌਲੀ ਹੌਲੀ ਠੀਕ ਹੋ ਗਿਆ। ਔਰ ਦੂਸਰੀ ਵਾਰ ਦਾਖਲ ਹੋਣ ਦੇ ਨਾਲ ਉਹ ਮਤਲਬ ਦੋ ਮਹੀਨਿਆਂ ਬਾਅਦ ਵਾਪਸ ਗਿਆ। ਉਹਦਾ ਜਿਹੜਾ ਵੱਡਾ ਭਰਾ ਸੀ, ਉਹ ਉੱਥੋਂ ਉਹ he had died because of ਇਹ ਉਦੋਂ ਨਾਰਫਿਨ ਐਡਿਕਸ਼ਨ ਹੁੰਦੀ ਸੀ, ਉਹ ਵੀ ਹੀਰੋਇਨ ਨਹੀਂ ਸੀ ਹੁੰਦੀ ਉਹਨਾਂ ਦਿਨਾਂ 'ਚ, ਅੱਜ ਤੋਂ ਮੈਂ ਪੰਦਰਾਂ ਵੀਹ ਸਾਲ ਦੀ ਗੱਲ ਕਰ ਰਿਹਾ ਹੈਂ। ਉਹ ਉਹ ਨਾਰਫਿਨ ਐਡਿਕਸ਼ਨ ਨਾਲ ਮਰ ਗਿਆ ਸੀ ਅਤੇ ਇਹ ਛੋਟਾ ਭਰਾ ਸੀ। ਫਿਰ ਉਹਨੇ ਉਹਦੇ ਵੱਡੇ ਭਰਾ ਦੀ ਵਹੁਟੀ ਨਾਲ ਚਾਦਰ ਪਾ ਲਈ, ਉਹਦੇ ਘਰ ਬੱਚਾ ਹੋ ਗਿਆ, ਫਿਰ ਉਹ ਨੌਕਰੀ ਵੀ ਕਰਨ ਲੱਗ ਗਿਆ ਹੈਂ। ਅਤੇ ਉਹ ਮਤਲਬ ਫਿਰ ਉਹਦਾ ਪਿਓ ਇੰਨਾ ਖੁਸ਼ ਹੋਇਆ, ਮਿਠਾਈਆਂ ਲੈ ਕੇ, ਦੇਖੋ ਵੀ ਤੁਸੀਂ ਸਾਡਾ ਘਰ ਹੈ ਇੱਕ ਤਾਂ ਚਲਾ ਗਿਆ ਸੀ, ਦੂਸਰਾ ਤੁਸੀਂ ਬਚਾ ਤਾ, ਅਤੇ ਅਸੀਂ ਬਹੁਤ ਹੀ ਖੁਸ਼ਕਿਸਮਤ ਹੈ, ਜੰਨਤ ਬਣ ਗਈ ਸਾਡਾ ਘਰ। ਅਤੇ ਇਹੋ ਜਿਹੇ ਕੇਸਿਸ ਹੁੰਦੇ। ਹੁਣ ਉਹ ਬੰਦਾ ਜਿਹੜਾ ਠੀਕ ਹੋ ਕੇ ਗਿਆ, ਉਹ ਕਈਆਂ ਮਰੀਜ਼ਾਂ ਨੂੰ ਆਪ ਲੈ ਕੇ ਆਉਂਦਾ।
ਉਹ ਮਰੀਜ਼ ਜਿਹੜੇ ਮਾਂ ਪਿਓ ਦੇ ਆਖੇ ਨਹੀਂ ਲੱਗਦੇ, ਨਾ ਭਰਾਵਾਂ ਦੇ ਨਹੀਂ ਲੱਗਦੇ, ਕਹਿੰਦੇ ਨਹੀਂ ਜਾਣਾ, ਮੈਨੂੰ ਲੋੜ ਹੀ ਨਹੀਂ ਹੈ, ਮੈਂ ਆਪੇ ਠੀਕ ਹੋ ਜਾਵਾਂਗਾ, ਹੈਂ, ਉਹ ਲੈ ਕੇ ਆਉਂਦਾ ਅਤੇ ਉਹ ਫਿਰ ਕਰਦਾ, ਉਹ ਸੇਵਾ ਕਰਦਾ, ਨਾਲੇ ਨਾਲੇ ਨੌਕਰੀ ਵੀ ਕਰਦਾ।
ਅੱਛਾ, ਬਹੁਤ ਸਾਰੇ ਡੀ ਐਡਿਕਸ਼ਨ ਸੈਂਟਰਸ ਹੁੰਦੇ ਆ ਜੀ ਹਰ ਹਰੇਕ ਸਟੇਟ 'ਚ ਆ, Punjab 'ਚ ਬਹੁਤ ਸਾਰੇ ਆ, ਸਰਕਾਰ ਵੱਲੋਂ ਵੀ ਚਲਾਏ ਜਾਂਦੇ ਆ, ਪਰ ਅ, ਤੁਸੀਂ ਅ, ਉਹਨਾਂ ਨਾਲੋਂ, ਹੋਰਾਂ ਨਾਲੋਂ ਡਿਫਰੈਂਟ ਕਿਵੇਂ ਟਰੀਟ ਕਰਦੇ ਹੋ, ਕੀ ਮਾਹੌਲ ਦਿੰਦੇ ਹੋ?
ਅਸੀਂ ਅਸੀਂ ਪਹਿਲੀ ਤਾਂ ਚੀਜ਼ ਹੈ ਕਿ ਅਸੀਂ ਉੱਥੇ ਕੋਈ ਕੁੱਟਮਾਰ ਨਹੀਂ ਕਰਦੇ ਜਿਸ ਤਰ੍ਹਾਂ ਦੂਸਰੇ ਸੈਂਟਰਾਂ 'ਚ ਹੁੰਦੀ ਹੈ, ਹੈਂ। ਔਰ ਦੂਸਰਾ ਹੈ ਸਭ ਤੋਂ ਕਿ ਅਧਿਆਤਮਿਕ ਪੱਖ ਨਾਲ ਉਹਨਾਂ ਨੂੰ ਜੋੜੀਦਾ। ਅਸੀਂ ਇਹ ਸਮਝਦੇ ਹਾਂ ਕਿ ਜਦੋਂ ਬੰਦਾ ਕੋਈ ਨਸ਼ਾ ਕਰਦਾ, ਉਹ ਵੈਲਿਊਜ਼ ਆਫ ਲਾਈਫ ਤੋਂ ਥਿੜਕ ਜਾਂਦਾ, ਉਹਨੂੰ ਜ਼ਿੰਦਗੀ ਦੀਆਂ ਕਦਰਾਂ ਕੀਮਤਾਂ ਦੀ ਕੋਈ ਕੋਈ ਪਹਿਚਾਣ ਨਹੀਂ ਰਹਿੰਦੀ ਅਤੇ ਉਹ ਥਿੜਕ ਕੇ ਇਸ ਪਾਸੇ ਨਿਕਲ ਜਾਂਦਾ ਅਤੇ ਉਹਨੂੰ ਅਸੀਂ ਵਾਪਸ ਲੈਣਾ। ਉਹ ਜਿਹੜਾ ਬੰਦਾ ਹੈ, ਕੁਛ ਨਾ ਕੁਛ ਉਹਦੇ ਵਿੱਚ ਐਮਪਟੀਨੈਸ, ਉਹ 'ਚ ਖਾਲੀਪਨ ਹੈਗਾ, ਉਹ ਅਸੀਂ ਖਾਲੀਪਨ ਖਾਲੀਪੁਣਾ ਭਰਦੇ ਹਾਂ, ਹੈਂ, ਅਧਿਆਤਮਿਕਤਾ ਨਾਲ, ਅਤੇ ਉਹਨੂੰ ਸਮਝਾਉਂਦੇ ਹਾਂ ਕਾਉਂਸਲਿੰਗ ਦੇ ਵਿੱਚ ਅਤੇ ਮਤਲਬ ਪ੍ਰੇਅਰਸ ਦੇ ਵਿੱਚ ਸਾਰਾ ਜਦੋਂ ਇੰਟਰਸਟ ਲੱਗਦਾ ਅਤੇ ਅਸੀਂ ਸਮਝਦੇ ਹਾਂ ਕਿ ਉਹ ਉਹਦਾ ਨਸ਼ਾ ਬੈਟਰ ਤਰੀਕੇ ਨਾਲ ਨਿਕਲਦਾ ਜਿ ਬਨਿਸਬਤ ਕਿ ਦੂਸਰੇ ਸੈਂਟਰਾਂ ਜਿੱਥੇ ਮਾਰ ਕੁੱਟ ਹੈ, ਜਿੱਥੇ ਸਗੋਂ ਨਸ਼ੇ ਦਿੰਦੇ ਵੀ ਜਾਂਦੇ ਨੇ। ਉੱਥੇ ਜਿਹੜਾ ਤੰਬਾਕੂ ਦਾ ਨਸ਼ਾ, ਸਿਗਰਟਾਂ ਦਿੰਦੇ ਨੇ, ਕਿਉਂਕਿ ਇੰਨੀ ਸਭ ਮੈਂ ਸਮਝਦਾ ਕਿ ਸਿਗਰਟ ਦਾ ਨਸ਼ਾ ਜਿਹੜਾ ਸਭ ਤੋਂ ਜ਼ਿਆਦਾ, ਕਿਉਂਕਿ ਈਜ਼ੀਲੀ ਅਵੇਲੇਬਲ ਹੈ, ਐਡਿਕਟ ਵੀ ਸਭ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ ਐਡਿਕਸ਼ਨ ਉਹ ਹੀ ਹੈ, ਵੱਡੀ ਹੈ। ਦੁਨੀਆ ਦੇ ਵਿੱਚ ਹਰ ਸਾਲ ਇੱਕ ਕਰੋੜ ਉੱਨੀ ਲੱਖ ਮੌਤਾਂ ਹੁੰਦੀਆਂ ਸਾਰੇ ਸਾਰੀ ਦੁਨੀਆ ਦੇ ਵਿੱਚ, ਜਿਨ੍ਹਾਂ ਚੋਂ ਸਤਾਸੀ ਲੱਖ ਮੌਤਾਂ ਸਿਰਫ ਤੰਬਾਕੂ ਕਰਕੇ ਹੁੰਦੀਆਂ। ਮਤਲਬ seventy three percent of the deaths are due to smoking, due to tobacco. ਅਤੇ ਟੋਬੈਕੋ ਸਭ ਤੋਂ ਵੱਡਾ ਨਸ਼ਾ ਜਿਹੜੇ ਤੇ ਇੰਨਾ ਇੰਪੋਰਟੈਂਸ ਤੰਬਾਕੂ ਨੂੰ ਨਸ਼ਾ ਕਈ ਕੰਟਰੀ ਵਿੱਚ ਤੇ ਮੰਨਦੀਆਂ ਨਹੀਂ, ਇਹ ਨਸ਼ਾ ਹੀ ਨਹੀਂ ਹੈ ਇਹ ਜੋ। ਇਸੇ ਕਰਕੇ ਸਭ ਤੋਂ ਮੁਸ਼ਕਲ ਹੈ। ਇਸ ਕਰਕੇ ਕਈ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹ ਦਿੰਦੇ ਨੇ, ਕਿਉਂਕਿ ਇਹ ਕਹਿੰਦੇ ਇਹ ਤੇ ਹਟਣਾ ਹੀ ਨਹੀਂ, ਇਹਨੂੰ ਫਿਰ ਦੇ ਹੀ ਦਿਓ, ਰਾਦਰ ਦੈਨ ਅਸੀਂ ਇਹਨੂੰ ਕੰਟਰੋਲ ਹੀ ਨਹੀਂ ਕਰ ਸਕਦੇ।
ਅੱਛਾ, ਤੁਸੀਂ ਆਰਮੀ 'ਚ ਸੀਗੇ ਜੀ, ਅ, ਉਦੋਂ ਕਿਵੇਂ ਫਿਰ ਤੁਹਾਨੂੰ ਅ, ਕਿਹੜੀ ਚੀਜ਼ ਨੇ ਤੁਹਾਨੂੰ ਅ, ਮਜਬੂਰ ਕੀਤਾ ਕਹਿ ਲਓ, ਜਾਂ ਤੁਹਾਨੂੰ ਤੁਸੀਂ ਪੱਕੇ ਹੋ ਗਏ ਵੀ ਮੈਂ ਇਹੀ ਕੰਮ ਕਰਨਾ ਹੈ, ਜਿਹੜਾ ਕਦੋਂ ਐਂ ਲੱਗਣ ਲੱਗ ਗਿਆ ਸੀਗਾ ਵੀ ਨਸ਼ਾ ਇੰਨਾ ਵੱਧ ਹੈ ਕਿ ਤੁਹਾਨੂੰ ਵੀ ਕੁਛ ਸੇਵਾ ਕਰਨੀ ਚਾਹੀਦੀ?
ਹਾਂ, ਮੈਨੂੰ ਇਹ ਮੈਨੂੰ ਹਾਂ, ਮੈਨੂੰ ਇਹ ਸ਼ੌਕ ਹੀ ਸੀ। ਮੈਂ ਜਦੋਂ ਰਿਟਾਇਰ ਹੋ ਕੇ ਆਇਆ ਉੱਨੀ ਸੌ ਇਕਾਨਵੇਂ ਦੇ ਵਿੱਚ, ਉਦੋਂ ਨਾ ਉਹਨਾਂ ਦਿਨਾਂ ਦੇ ਵਿੱਚ ਇੱਕ ਨਵਾਂ ਹੀ ਸੈਂਟਰ ਸ਼ੁਰੂ ਹੋਇਆ ਸੀ, ਰੈੱਡ ਕਰਾਸ ਸੈਂਟਰ ਹੈ, ਅਤੇ ਉਹਦੇ ਵਿੱਚ ਅਸੀਂ ਕੰਮ ਕਰਨਾ ਸ਼ੁਰੂ ਕੀਤਾ ਸੀ। ਮੈਨੂੰ ਸ਼ੌਕ ਸੀ ਕਿ ਇਹਨਾਂ ਦਾ ਨਸ਼ਾ, ਇਹ ਜ਼ਿੰਦਗੀਆਂ ਬਰਬਾਦ ਕਰ ਰਹੇ, ਆਪਣੀ ਜਵਾਨੀ, ਆਪਣੀ ਫੈਮਿਲੀ ਦਾ ਡੈਵਸਟੇਸ਼ਨ ਕਰ ਰਹੇ ਨੇ ਅਤੇ ਹਰ ਪਾਸਿਓਂ ਮਤਲਬ ਇਹ ਨੁਕਸਾਨ ਕਰਦੇ ਨੇ, ਇਹਨਾਂ ਨੂੰ ਹੱਲ ਕਰੀਏ। ਬਾਕੀ ਜਿਹੜੇ ਬੰਦੇ ਨੇ ਉਹ ਤਾਂ ਮੈਡੀਕਲ ਕਿਸੇ ਨੂੰ ਪ੍ਰੋਬਲਮ ਹੈ, ਸਰਜੀਕਲ ਹੈ, ਉਹ ਤਾਂ ਹੱਲ ਹੋ ਜਾਂਦੇ। ਇਹ ਤਾਂ ਇੱਕ ਬੰਦੇ ਨੂੰ ਅਸੀਂ ਨਸ਼ੇ ਨੂੰ ਠੀਕ ਕਰੋ ਅਤੇ ਸਮਝ ਲਓ ਅਸੀਂ ਬੜਾ ਪੁੰਨ ਖੱਟਦੇ ਹਾਂ।
ਫੈਮਿਲੀ ਖੁਸ਼ ਹੁੰਦੀ ਉਹਨਾਂ ਦੀ, ਸੁਸਾਇਟੀ ਵਿੱਚ ਕ੍ਰਾਈਮ ਘੱਟ ਜਾਂਦਾ ਹੈ, ਹੈਂ, ਔਰ ਉਹ ਬੰਦਾ ਇੱਕ ਕਿੱਥੇ ਨਰਕ ਚੋਂ ਬਣ ਗਿਆ। ਮੈਂ ਸਮਝਦਾ ਕਿ ਸਭ ਤੋਂ ਵੱਡੀ ਸੇਵਾ ਹੈ। ਇਸ ਕਰਕੇ ਮੇਰਾ ਮਨ ਇਹਦੇ ਵਿੱਚ ਸੀ ਕਿ ਇਹ ਸੇਵਾ ਔਖੀ ਬੜੀ ਹੈ, ਇਹ ਸਭ ਤੋਂ ਔਖੀ ਹੈ। ਡਰੱਗ ਐਡਿਕਸ਼ਨ ਨੂੰ ਟਰੀਟਮੈਂਟ ਕਰਨਾ ਸਭ ਤੋਂ ਮੁਸ਼ਕਲ ਹੈ। ਇੱਕ ਤਾਂ ਮੰਨਦੇ ਨਹੀਂ, ਜਿਹੜਾ ਬੰਦਾ ਮੰਨਦਾ ਹੀ ਨਹੀਂ, ਤੁਸੀਂ ਉਹਨੂੰ ਟਰੀਟ ਕਰ ਰਹੇ ਹੋ, ਮਤਲਬ ਬਹੁਤ ਔਖਾ। ਉਹ ਕਹਿੰਦਾ ਮੈਂ ਲੈ, ਉਹ ਤੁਸੀਂ ਦਾਖਲ ਵੀ ਕਰ ਲਿਆ ਨਾ, ਫਿਰ ਕਹਿੰਦਾ ਮੈਂ ਪੰਜ ਦਿਨ ਰਿਹਾ, ਮੈਂ ਠੀਕ ਹੋ ਗਿਆ ਜੀ, ਮੈਨੂੰ ਭੇਜੋ ਹੁਣ, ਹੈਂ। ਅਤੇ ਉਹ ਇਹਨਾਂ ਦਿਨਾਂ ਦੇ ਵਿੱਚ ਹੀ ਉਹ ਉਹਦੀ ਇੱਕ ਵਾਈਫ ਉਹਨੂੰ ਮਿਲਣ ਆਈ, ਅਗਲੇ ਦੋ ਤਿੰਨ ਹਫ਼ਤੇ ਹੋਏ ਸੀ ਆਏ ਨੂੰ ਉਹਨੂੰ, ਅਤੇ ਉਹ ਕਹਿੰਦਾ ਕਿ ਮੈਨੂੰ ਬੱਚੇ ਦੀ ਯਾਦ ਆਉਂਦੀ। ਮੈਂ ਕਿਹਾ ਤੂੰ ਜਾਣਾ ਕਿਉਂ ਚਾਹੁੰਦਾ? ਇਹ ਤੂੰ ਪੰਦਰਾਂ ਸਾਲਾਂ ਤੋਂ ਨਸ਼ਾ ਕਰ ਰਿਹਾ ਅਤੇ ਦਸ ਪੰਦਰਾਂ ਦਿਨ ਹੋਏ ਨੇ ਅਤੇ ਤੈਨੂੰ ਰਹਿਣਾ ਚਾਹੀਦਾ ਇੱਕ ਮਹੀਨਾ ਕਮ ਸੇ ਕਮ। ਕਹਿੰਦੇ ਮੈਨੂੰ ਬੱਚੇ ਬੜੇ ਯਾਦ ਆਉਂਦੇ, ਮੈਂ ਮੈਂ ਬੱਚਿਆਂ ਤੋਂ ਬਗੈਰ ਨਹੀਂ ਰਹਿ ਸਕਦਾ। ਉਹਦੀ ਵਾਈਫ ਨੇ ਉਸੇ ਵੇਲੇ ਕਿਹਾ ਕਿ ਇਹਨਾਂ ਨੇ ਕਦੀ ਬੱਚੇ ਦੀ ਸ਼ਕਲ ਨਹੀਂ ਦੇਖੀ ਉੱਥੇ।
ਅੱਛਾ।
ਹਾਂ, ਸ਼ਕਲ ਇਹ ਮਤਲਬ ਜਦੋਂ ਬੱਚੇ ਸਕੂਲ ਜਾਂਦੇ ਨੇ ਇਹ ਸੁੱਤਾ ਹੁੰਦਾ, ਜਦੋਂ ਬੱਚੇ ਆਉਂਦੇ ਨੇ ਇਹ ਬਾਹਰ ਹੁੰਦਾ। ਇਹਨਾਂ ਨੇ ਕਈ ਹਫ਼ਤਿਆਂ ਕਈ ਮਹੀਨਿਆਂ ਤੱਕ ਬੱਚਿਆਂ ਦੀ ਸ਼ਕਲ ਨਹੀਂ ਦੇਖੀ। ਇਹ ਕਹਿੰਦੇ ਨੇ ਕਿ ਮੈਨੂੰ ਬੱਚੇ ਯਾਦ ਆਉਂਦੇ। ਮਤਲਬ ਇੰਨਾ ਝੂਠ ਮਾਰਦੇ। ਉਹ ਇਸ ਕਰਕੇ ਮਾਰਦੇ ਝੂਠ ਕਿ ਜਾ ਕੇ ਫਿਰ ਦੁਬਾਰਾ ਸ਼ੁਰੂ ਕਰ। ਇੰਨੀਆਂ ਤੋੜਾਂ ਲੱਗਦੀਆਂ ਜਦੋਂ ਅਸੀਂ ਠੀਕ ਵੀ ਕਰਦੇ ਪਏ, ਦਵਾਈਆਂ ਵੀ ਦਿੰਦੇ। ਇੱਕ ਤਾਂ ਨੰਬਰ ਵਨ ਉਹ ਲਾਇਰ ਹੁੰਦੇ ਨੇ, ਝੂਠ ਮਾਰਦੇ, ਮੈਨੂਵਰਿੰਗ ਬੜੀ ਬਹੁਤ ਜ਼ਿਆਦਾ, ਅਤੇ ਉਹ ਬੜਾ ਮਤਲਬ ਹਰ ਸਟੈਪ 'ਤੇ ਇੱਕ ਮੁਸ਼ਕਲ, ਇੱਕ ਚੈਲੰਜ ਹੈ। ਪਰ ਇਹਦਾ ਇਹ ਮਤਲਬ ਨਹੀਂ ਸੀ ਕਿ ਅਸੀਂ ਚੈਲੰਜ ਫੇਸ ਨਹੀਂ ਕਰਨੇ। ਚੈਲੰਜਾਂ ਨਾਲ ਹੀ ਜ਼ਿੰਦਗੀ ਗਰੋ ਕਰਦੀ ਹੈ। ਜ਼ਿੰਦਗੀ ਆਸਾਨ ਹੋਵੇ ਤਾਂ ਉਸ ਉਸ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਨਾ। ਤੁਸੀਂ
ਆਖਰੀ 'ਚ ਜੀ ਜਿਹੜਾ ਤੁਹਾਡਾ ਇਹ ਚੂਨੀ ਕਲਾਂ ਵਾਲੇ ਦੀ ਆਪਾਂ ਗੱਲ ਕਰੀਏ, ਇਹਦੇ ਬਾਰੇ ਦੱਸੋ ਵੀ ਇਹਦੇ 'ਚ ਕਿੰਨੀ ਟੀਮ ਹੋਊਗੀ, ਹੋਰਾਂ ਦੋਵਾਂ ਨਾਲੋਂ ਕੀ ਨਵਾਂ ਹੋਊਗਾ ਇਹਦੇ 'ਚ?
ਇਹਦੇ ਵਿੱਚ ਨਾ ਬੜਾ ਮਾਡਰਨ ਹੋਏਗਾ। ਉਹ ਸਾਰੀਆਂ ਬਿਲਡਿੰਗਾਂ ਸਾਡੀਆਂ ਜਿਹੜੀਆਂ ਪੁਰਾਣੀਆਂ ਨੇ ਨਾ, ਉਹ ਪੁਰਾਣੀਆਂ ਬਿਲਡਿੰਗਾਂ ਨੇ ਬਿਲਕੁਲ। ਜਿਹੜੀ ਅਸੀਂ ਹੁਣ ਜਿਹੜੀ ਜਿਹੜੀ ਚੀਮੇ ਬਿਲਡਿੰਗ ਹੈ, ਉਹ ਟੋਭੇ ਟੋਭਾ ਭਰ ਕੇ ਨਾ ਉਹਦੇ ਉੱਤੇ ਬਣਾਈ ਹੋਈ ਹੈ। ਉਹ ਹੁਣ ਹਰ ਉਹਦੀਆਂ ਤੇੜਾਂ ਪਈਆਂ ਬਿਲਡਿੰਗਾਂ 'ਚ, ਬੁਰਾ ਹਾਲ ਹੈ, ਹੈਂ। ਅਤੇ ਉਹ ਵਿਚਾਰੇ ਪੇਸ਼ੈਂਟ ਆਉਂਦੇ ਨੇ ਕਿ ਹੋਰ ਕੋਈ ਤਰੀਕਾ ਨਹੀਂ ਹੈ, ਪਿੰਡਾਂ 'ਚੋਂ ਆਉਂਦੇ ਨੇ ਉੱਥੇ। ਅਤੇ ਇੱਕ ਤਾਂ ਉਹ ਨਵੀਂ ਬਿਲਡਿੰਗ ਬਣੀ ਇੱਥੇ, ਅਲਟਰਾ ਮਾਡਰਨ। ਹੁਣ ਤਾਂ ਬਿਲਡਿੰਗਾਂ ਵੀ ਬੜਾ ਉਹ ਉਹ ਮਤਲਬ ਥ੍ਰੀ ਡਾਇਮੈਂਸ਼ਨ ਬਿਲਡਿੰਗਾਂ ਬਣਦੀਆਂ ਨੇ ਔਰ ਬੜੀ ਜਲਦੀ ਬਣਦੀਆਂ ਨੇ। ਆਰਟੀਫਿਸ਼ਅਲ ਇੰਟੈਲੀਜੈਂਸ ਨਾਲ ਮੈਨੂੰ ਪਤਾ ਲੱਗਾ ਕਿ ਇਹ ਸਾਲਾਂ ਦਾ ਕੰਮ ਦਿਨਾਂ 'ਚ ਹੋ ਜਾਂਦਾ ਹੈ। ਉਹ ਅਸੀਂ ਜਦੋਂ ਪੈਸਾ ਇਕੱਠੇ ਹੋ ਜਾਣਗੇ ਤਾਂ ਫਿਰ ਅਸੀਂ ਉਹ ਕਰਾਂਗੇ, ਇੱਥੇ ਮਾਡਰਨ ਬਣਾਵਾਂਗੇ, ਫਿਰ ਫਿਰ ਕਾਨਫਰੰਸਾਂ ਹੋਣਗੀਆਂ, ਫਿਰ ਟੀਚਿੰਗ ਪ੍ਰੋਗਰਾਮ ਹੋਏਗਾ, ਫਿਰ ਅਧਿਆਤਮਿਕਤਾ ਹੋਏਗੀ, ਹੈਂ। ਸਾਰੀਆਂ ਗੱਲਾਂ ਨੂੰ ਕੰਬਾਈਨ ਕਰਕੇ ਸਾਡਾ ਮਕਸਦ ਹੋਏਗਾ ਕਿ ਜਲਦੀ ਤੋਂ ਜਲਦੀ ਇਹ ਠੀਕ ਹੋਣ ਅਤੇ ਆਪਣੀ ਫੈਮਿਲੀ ਨਾਲ ਜਾ ਕੇ ਪਰਿਵਾਰ ਵਿੱਚ ਖੁਸ਼ੀ, ਹਾਂ, ਮਤਲਬ ਖੁਸ਼ ਉਹਨੂੰ ਕਰਨ, ਆਪ ਵੀ ਖੁਸ਼ ਜ਼ਿੰਦਗੀ 'ਚ ਰਹਿਣ, ਬਸਰ ਹੋਵੇ ਉਹਨਾਂ ਦੀ ਜ਼ਿੰਦਗੀ।
ਸ਼ੁਰੂ ਸ਼ੁਰੂ ਕਦੋਂ ਹੋਊਗਾ ਸੈਂਟਰ?
ਉਹ ਡਿਪੈਂਡ ਕਰੇਗਾ ਅਸੀਂ ਕਦੋਂ ਪੈਸਾ ਮਿਲਦਾ ਸਾਨੂੰ। ਇਸੇ ਕਰਕੇ ਇਹ ਜਨਰਲ ਸਾਹਿਬ ਜਿਹੜੇ ਆਏ ਨੇ ਨਾ, ਇਹ ਹੈਲਪੇਜ ਕੰਮ ਕੀਤਾ, ਇਹਨਾਂ ਨੇ ਬੜੀ ਡੋਨੇਸ਼ਨ ਇਕੱਠ ਕਰਕੇ ਦਿੱਤੀ, ਕਰੋੜਾਂ, ਕਈ ਕਰੋੜ ਹੈਂ। ਇਹ ਬਾਹਰ ਵੀ ਜਾਂਦੇ ਰਹੇ ਨੇ, ਉੱਥੇ ਉਹਨਾਂ ਨੂੰ ਬੜਾ ਤਜਰਬਾ ਹੈਲਪ ਹੈਲਪ ਕੀਤਾ, ਤੇ ਇਸ ਕਰਕੇ ਉਹ ਜਾ ਉਹ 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 ਇੰਚਾਰਜ ਨੇ ਸਾਡੇ, ਉਹ ਬਣਾਉਣ, ਅਸੀਂ ਕਰਾਂਗੇ ਐਜ਼ ਅਰਲੀ ਐਜ਼ ਪੋਸੀਬਲ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਡਾਕਟਰ ਰਜਿੰਦਰ ਸਿੰਘ ਦੇ ਨਾਲ ਤੇ ਇਹਨਾਂ ਨੇ ਸਫ਼ਰ ਵੀ ਜਿਹੜਾ ਹੈਗਾ ਜਿਹੜਾ ਇਹ Kalgidhar Trust ਵੱਲੋਂ ਉਪਰਾਲਾ ਕੀਤਾ ਗਿਆ ਸੀਗਾ, ਨਸ਼ੇ ਦੀ ਦਲਦਲ 'ਚ ਫਸੇ ਜਿੰਨੇ ਵੀ ਨੌਜਵਾਨ ਨੇ ਉਹਨਾਂ ਨੂੰ ਬਚਾਉਣਾ ਕਿਵੇਂ ਹੈ, ਤੇ ਉਸੇ ਲੜੀ ਤਹਿਤ ਇੱਕ ਹੋਰ ਤੀਜਾ ਜਿਹੜਾ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ ਜਾ ਰਿਹਾ। ਤੇ ਵੈਸੇ ਬਹੁਤ ਸਾਰੇ ਡੀ ਐਡਿਕਸ਼ਨ ਸੈਂਟਰਸ ਹੁੰਦੇ ਨੇ, ਪਰ ਇਹਨਾਂ ਨੇ ਆਪਣਾ ਦੱਸਿਆ ਹੁਣ ਤੱਕ ਦਾ ਸਫ਼ਰ ਕੀ ਸੀ, ਇਹਨਾਂ ਕੋਲੇ ਡਿਫਰੈਂਟ ਕੀ ਤਰੀਕਾ ਜਿਹੜਾ ਟਰੀਟਮੈਂਟ ਕਰਨ ਦਾ, ਵੱਖ ਮਾਹੌਲ ਇੱਕ ਇਸ ਤਰ੍ਹਾਂ ਨਾਲ ਦਿੰਦੇ ਆ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਉੱਥੇ ਰਹਿ ਕੇ ਵਾਕਈ ਉਸ ਉਹ ਇਲਾਜ ਦਾ ਜਿਹੜਾ ਲਾਹਾ ਲੈਣ ਤੇ ਨਸ਼ਾ ਜਿਹੜਾ ਉਹ ਛੱਡ ਕੇ ਤੇ ਵਾਪਸ ਜਿਹੜੀ ਇੱਕ ਚੰਗੀ ਜ਼ਿੰਦਗੀ ਵੱਲ ਵਧਣ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.